ਰਹੀ ਗੱਲ ਸਿੱਧੂ ਦੇ ਪਿਓ ਦੀ ਕਿ ਜੇ ਕੇ ਤਾਂ ਜਵਾਨ ਪੁੱਤ ਮਰ ਜਾਏ ਤੇ ਅਰਬਾਂપતિ ਬੰਦਾ ਹੋਵੇ ਤੇ ਉਹਨੂੰ ਇੱਜਾ ਕਰਦੂਤਾ ਨਹੀਂ ਕਰਨੀਆਂ ਚਾਹੀਦੀਆਂ ਹੁਣ ਬਲਕੌਰ ਸਿੰਘ ਨੂੰ ਮੈਂ ਇਹ ਗੱਲ ਕਹਿਣਾ ਕਿ ਚੱਪੜੀ 'ਚ ਪਾਣੀ ਭਾ ਕੇ ਨੱਕ ਡੁਬੋ ਕੇ ਮਰ ਜਾ ਤੇ ਜਾਂ ਚੁੱਪ ਕਰਕੇ ਆਪਣੇ ਪੁੱਤਰ ਦੇ ਇਕੱਠੇ ਕੀਤੇ ਪੈਸਿਆਂ ਨਾਲ ਕੈਂਸਰ ਦਾ ਹਸਪਤਾਲ ਬਣਾ ਕੇ ਤੇ ਬਟੇਡੇ ਦੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਤੇ ਕੋਈ ਜਾਂਦਾ ਜਾਂਦਾ ਨਾ ਘਟਲਾ ਤੇਰੀਆਂ ਕਈ ਜਾਂਚਾਂ ਹੋਣੀਆਂ ਨੇ ਕਿਹੜਾ ਬਾਹਰੋਂ ਪੈਸਾ ਆ ਰਿਹਾ ਤੈਨੂੰ ਕਦਾਂ ਵੀ ਸਾਰਾ ਸਤਾ ਹੁਣ ਸਰਕਾਰਾਂ ਤੇਰੇ ਤੋਂ ਲੈਣ ਗਿਆ ਚੁੱਪ ਕਰਕੇ ਘਰ ਬਹਿ ਜਾ ਆ ਜਲੰਧਰ ਵਾਸੀਆਂ ਨੂੰ ਖਾਸ ਕਰਕੇ ਲੱਖ ਲੱਖ ਵਧਾਈਆਂ ਕਿ ਉਹਨਾਂ ਨੇ ਭਗਵੰਤ ਤਮਾਮ ਦੀ ਜਿੱਦ ਰੱਖੀ ਆ ਇਹ ਆਮ ਆਦਮੀ ਪਾਰਟੀ ਜਿਹੜੀ ਆ ਉਹਦੀ ਜਿੱਤ 'ਚ ਸਾਰਿਆਂ ਨੇ ਹਿੱਸਾ ਪਾਇਆ ਰਹੀ ਗੱਲ ਸਿੱਧੂ ਦੇ ਪਿਓ ਦੀ ਕਿ ਜੇ ਕੇ ਦਾ ਜਵਾਨ ਪੁੱਤ ਮਰ ਜੇ ਤੇ ਅਰਬਾપતિ ਬੰਦਾ ਹੋਵੇ ਤੈਨੂੰ ਅਜਿਆ ਕਰਤੂਤਾਂ ਨਹੀਂ ਕਰਨੀਆਂ ਚਾਹੀਦੀਆਂ ਮੰਡ ਦੇ ਘਰ ਜਾ ਕੇ ਤੇ ਸਿਨ੍ਹਾ ਭਗਵੰਤ ਮਾਨ ਦੇ ਵਰਖਲਾ ਬੋਲ ਕੇ ਜਿਹੜਾ ਉਹਨੇ ਸਟਾਈਲ ਆਇਆ ਸੀ ਉਹਦੇ ਵਿੱਚ ਪ੍ਰਭਾਵ ਕੁੱਟਾ ਪਿਆ ਜਿਹੜੇ ਗਰਮ ਖੂਨ ਦੇ ਨੌਜਵਾਨ ਮੁੰਡੇ ਸੀ ਉਹਨਾਂ ਨੇ ਵੋਟ ਪਾਣੀ ਭਗਵੰਤ ਮਾਨ ਨੂੰ ਪਰ ਜਦੋਂ ਮੋਸ਼ਨਲ ਕਾਰਡ ਖੇਡਿਆ ਤਾਂ ਉਹਨਾਂ ਨੇ ਉਹਦੇ ਸਹਿਮਤੀ ਪ੍ਰਗਟਾਤੀ ਕਿ ਅਸੀਂ ਵੋਟ ਨਹੀਂ ਪਾਉਂਦੇ ਭਗਵੰਤ ਮਾਨ ਨੂੰ ਪਰ ਉਹਨਾਂ ਦੀ ਜਨੀਰ ਜਾਗਦੀ ਸੀ ਸਵੇਰੇ ਸਾਰੇ ਗਰਮ ਖੂਨ ਵਾਲੇ ਬੰਦਿਆਂ ਨੇ ਇਹ ਫੈਸਲਾ ਕਰ ਲਿਆ ਜੇ ਚੰਨੇ ਬੰਦੇ ਨੂੰ ਮੋਰਨੇ ਪਾਣੀ ਤੇ ਨਕਲ ਜਾਣ ਕਿਉਂ ਪਾਈਏ ਸਿੱਖਾਂ ਦੇ ਕਾਤਲਾਂ ਨੂੰ ਕਿਉਂ ਪਾਈਏ ਤੇ ਰਿਜ਼ਲਟ ਹੋ ਗਿਆ ਜੇ ਸਿੱਧਾ ਹੁਣ ਬਲਕੌਰ ਸਿੰਘ ਨੂੰ ਮੈਂ ਇਹ ਗੱਲ ਕਹਿਣਾ ਕਿ ਚੱਪਣੀ ਚ ਪਾਣੀ ਪਾ ਕੇ ਨੱਕ ਡੋਬੋ ਕੇ ਮਰ ਜਾ ਤੇ ਜਾਂ ਚੁੱਪ ਰਹਿ ਕੇ ਆਪਣੇ ਪੁੱਤਰ ਦੇ ਇਕੱਠੇ ਕੀਤੇ ਪੈਸਿਆਂ ਨਾਲ ਕੈਂਸਰ ਦਾ ਹਸਪਤਾਲ ਬਣਾ ਕੇ ਤੇ ਬਟਿੰਡੇ ਦੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਕੋਈ ਜਾਂਦਾ ਜਾਂਦਾ ਨਾਂ ਖਟਲਾ ਤਨੇ ਤੇ ਹੁਣ 2027 ਤੱਕ ਤੇਰਾ ਭਾਂਡਾ ਹੀ ਮੁੰਡਾ ਪੈ ਜਾਣਾ ਤੇਰੀਆਂ ਕਈ ਜਾਂਚਾਂ ਹੋਣੀਆਂ ਨੇ ਜਿਹੜਾ ਬਾਹਰੋਂ ਪੈਸਾ ਆ ਰਿਹਾ ਤੈਨੂੰ ਇਹਦਾ ਵੀ ਸਾਰਾ ਸਹਾਰਾ ਹੁਣ ਸਰਕਾਰਾਂ ਤੇਰੇ ਤੋਂ ਲੈਣ ਗਿਆ ਬਹੁ ਮਛਰਿਆ ਤੂੰ ਤੇ ਮਛਰੇਵਾ ਤੇਰਾ ਬਹੁਤ ਛੇਤੀ ਠੀਕ ਕੀਤਾ ਜਾਏਗਾ ਭਗਵੰਤ ਮਾਨ ਵਰਗੇ ਬੰਦੇ ਨੇ ਜਿਨੇ ਤਿੰਨ ਨੌਜਵਾਨ ਮੁੰਡਿਆਂ ਦਾ ਮੁਕਾਬਲਾ ਬਣਾ ਕੇ ਮਾਰਿਆ ਹੋਵੇ ਤੇਰੇ ਪੁੱਤਰ ਕਰਕੇ ਜਿਨੇ 28 ਬੰਦੇ ਦਾ ਮੁਕਤਵਾ ਕੀਤਾ ਹੋਵੇ ਜਿਹੜਾ ਬਾਹਰਲੇ ਮੁਲਕਾਂ ਤੋਂ ਬੰਦੇ ਫੜ ਕੇ ਲਿਆਉਂਦਾ ਉਹਦੀ ਵਿਰੋਧਤਾ ਕਰਦਾ ਤੂੰ ਭਗਵੰਤ ਮਾਨ ਵਨ ਮੈਨ ਆਰਮੀ ਹੈ ਤਬਾਈ ਦਾ ਹੁੰਦਾ ਚੁੱਪ ਕਰਕੇ ਘਰ ਬਹਿ ਜਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ